ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਪੰਜਵੇਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਚਉ ਬੋਲੇ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਵਿਦਵਾਨ ਲੋਕ ਜਿਵੇਂ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਉਹ ਇਸ ਚੌ ਬੋਲੇ ਨੂੰ ਛੰਦ ਲਿਖਦੇ ਹਨ। ਤੇ ਜਿਵੇਂ ਅਸੀਂ ਕਿਸੇ ਅਸ਼ਟਪਦੀ ਦੇ ਪਦੇ ਕਹਿੰਦੇ ਹਾਂ ਜਾਂ ਜਪਜੀ ਸਾਹਿਬ ਦੀਆਂ ਪਾਵਨ ਬਾਣੀ ਦੀਆਂ ਜਿਹੜੀਆਂ ਪੌੜੀਆਂ ਹੈ, ਉਹਨੂੰ ਪੌੜੀਆਂ ਸ਼ਬਦ ਵਰਤਦੇ ਹਾਂ। ਇੱਥੇ ਉਹਨਾਂ ਨੇ ਛੰਦ ਰੂਪ ਸ਼ਬਦ ਵਰਤਿਆ ਹੈ, ਛੰਦ ਨੌਵਾਂ, ਚੌ ਬੋਲੇ ਬਾਣੀ ਦਾ ਨੌਵਾਂ ਛੰਦ ਜਾਂ ਨੌਵਾਂ ਪਦਾ ਜੋ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਸੋ ਆਓ ਸਭ ਤੋਂ ਪਹਿਲਾਂ ਇਸ ਪਾਵਨ ਬਾਣੀ ਦਾ ਜਿਹੜਾ ਇਹ ਪਦਾ, ਇਹਦਾ ਪਾਠ ਪੜ੍ਹੀਏ। ਲੱਖ ਘਾਟੀਂ ਊਂਚੋ ਘਨੋ ਚੰਚਲ ਚੀਤ ਬਿਹਾਲ, ਨੀਚ ਕੀਚ ਨਿਮਰਿਤ ਘਨੀ ਕਰਨੀ ਕਮਲ ਜਮਾਲ। ਹੁਣ ਜਮਾਲ ਜਿਹੜਾ ਸ਼ਬਦ ਨਾਮ ਵਿੱਚ ਆਇਆ, ਇਹਨੂੰ ਵਿਦਵਾਨਾਂ ਨੇ ਜਿਨ੍ਹਾਂ ਚਾਰਾਂ ਪਿਆਰਿਆਂ ਨੂੰ ਸੰਬੋਧਨ ਕਰਕੇ ਇਹ ਬਾਣੀ ਚੌਬੋਲੇ ਸਤਿਗੁਰ ਨੇ ਉਚਾਰਨ ਕੀਤੀ ਹੈ, ਉਹਦੇ 'ਚ ਇੱਕ ਜਮਾਲ ਨਾਂ ਵੀ ਹੈ, ਪਤੰਗ ਨਾਂ ਵੀ ਹੈ ਤੇ ਸੰਮਨ ਮੂਸਨ ਵੀ ਹੈ। ਤੇ ਇੱਥੇ ਸ਼ਬਦ ਹੈ ਜਮਾਲ। ਗਿਆਨੀ ਗੁਰਬਚਨ ਸਿੰਘ ਜੀ ਜਿਨ੍ਹਾਂ ਨੇ ਇਹਦਾ ਜ਼ਿਕਰ ਕੀਤਾ ਕਿ ਜਮਾਲ ਲਾਹੌਰ ਦਾ ਰਹਿਣ ਵਾਲਾ ਪਠਾਣ ਸੀ, ਪਤੰਗ ਲਾਹੌਰ ਦਾ ਰਹਿਣ ਵਾਲਾ ਇੱਕ ਸ਼ਾਹੂਕਾਰ ਧਨਾਢ ਮਨੁੱਖ ਸੀ ਔਰ ਗੁਰੂ ਦੇ ਉੱਤੇ ਉਹਦਾ ਅਕੀਦਾ ਸੀ, ਭਰੋਸਾ ਸੀ, ਪਿਆਰ ਸੀ। ਇਹ ਪਠਾਣ ਜਮਾਲ ਕਿਤੇ ਬਾਹਰ ਜਾਂਦਾ ਏ, ਆਪਣੀ ਕੁਝ ਸੰਪਤੀ ਸੱਤ ਸੌ ਮੋਹਰਾਂ ਉੱਥੇ ਲਿਖੀਆਂ ਉਹਨਾਂ ਨੇ, ਉਹ ਜਿਹੜੀਆਂ ਪਤੰਗ ਦੇ ਕੋਲ ਇਮਾਨਦਾਰੀ ਦੇ ਕਰਕੇ ਹੀ ਛੱਡ ਕੇ ਚਲਾ ਗਿਆ, ਲਿਖਾ ਕੇ ਵੀ ਨਹੀਂ ਗਿਆ, ਲਿਖਤ ਵਿੱਚ ਨਹੀਂ ਹੋਈ, ਸੱਤ ਸੌ ਮੋਹਰ ਰੱਖ ਕੇ ਚਲ ਗਿਆ ਕਿ ਮੇਰੀ ਅਮਾਨਤ ਹੈ, ਮੈਂ ਆ ਕੇ ਲਵਾਂਗਾ। ਤੇ ਜਦੋਂ ਵਾਪਸ ਆਇਆ, ਪੁੱਛਿਆ, ਪਤੰਗ ਨੂੰ ਯਾਦ ਨਹੀਂ ਸੀ, ਖਾਤਾ ਦੇਖਿਆ ਗਿਆ, ਲਿਖਿਆ ਨਹੀਂ ਸੀ, ਉਹਨੇ ਜਵਾਬ ਦੇ ਦਿੱਤਾ। ਮੌਕੇ ਦੀ ਸਰਕਾਰ ਤੇ ਜਿਹੜਾ ਮੌਕੇ ਦਾ ਕਾਨੂੰਨ ਸੀ ਉਹਦੇ ਮੁਤਾਬਕ ਮੌਕੇ ਦੀ ਅਦਾਲਤ, ਸਮੇਂ ਦੀ ਅਦਾਲਤ ਨੇ ਫੈਸਲਾ ਕਰਨਾ ਸੀ, ਅਦਾਲਤ ਵਿੱਚ ਚਲਿਆ ਗਿਆ ਕੰਮ।
ਤੇ ਜਿਹੜਾ ਉਹ ਬਾਦਸ਼ਾਹ ਮੌਕੇ ਦਾ, ਉਹ ਨਾ ਇੱਕ ਕਾਨੂੰਨ ਬਣਾਇਆ ਹੋਇਆ ਸੀ ਕਿ ਸੱਚੇ ਤੇ ਝੂਠੇ ਦੀ ਪਰਖ ਕਰਨ ਵਾਸਤੇ ਤੇਲ ਦਾ ਕੜਾਹਾ ਉਬਾਲਿਆ ਜਾਣਾ। ਜਿਹੜਾ ਬੰਦਾ ਝੂਠਾ ਹੋਵੇਗਾ ਉਹਦਾ ਹੱਥ ਜਲ ਜਾਣਾ, ਜਿਹੜਾ ਸੱਚਾ ਹੋਵੇਗਾ ਉਹਦਾ ਹੱਥ ਨਹੀਂ ਜਲਣਾ। ਉਹਦਾ ਕਾਰਨ ਇਹ ਵੀ ਹੁੰਦੀ ਸੀ, ਜਿਹੜਾ ਝੂਠਾ ਹੁੰਦਾ ਸੀ ਉਹ ਡਰਦਾ ਹੀ ਮਨਾ ਕਰ ਦਿੰਦਾ ਸੀ, ਮੰਨ ਜਾਂਦਾ ਸੀ ਆਪਣੀ ਗਲਤੀ ਨੂੰ। ਪਰ ਇੱਥੇ ਪਤੰਗ ਨੂੰ ਯਾਦ ਕੁਛ ਨਹੀਂ ਸੀ, ਉਹ ਵੀ ਸੱਚਾ ਸੀ। ਪਰ ਜਮਾਲ ਸੱਤ ਸੌ ਮੋਹਰ ਦੇ ਕੇ ਗਿਆ ਸੀ, ਉਹ ਵੀ ਸੱਚਾ ਸੀ। ਦੋਨਾਂ ਨੇ ਆਪਣੇ ਆਪ ਨੂੰ ਸੱਚੇ ਸਮਝ ਕੇ ਉਸ ਕੜਾਹੇ ਦੇ ਵਿੱਚ, ਤੇਲ ਦੇ ਵਿੱਚ ਹੱਥ ਪਾਏ। ਪਤੰਗ ਦਾ ਗੁਰੂ ਤੇ ਭਰੋਸਾ ਬੜਾ ਸੀ, ਉਹ ਗੁਰੂ ਦੇ ਅੱਗੇ ਅਰਦਾਸ ਕਰਕੇ ਵੀ ਤੁਰਿਆ ਸੀ, ਉਹਦੇ ਹੱਥ ਨੂੰ ਕੁਝ ਨਹੀਂ ਹੋਇਆ। ਪਰ ਜਮਾਲ, ਉਹਦਾ ਹੱਥ ਜਲ ਗਿਆ, ਉਹਦਾ ਹੱਥ ਸੜ ਗਿਆ। ਫਿਰ ਸਤਿਗੁਰੂ ਦੇ ਕੋਲ ਆਉਂਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ, ਤੇ ਸਤਿਗੁਰੂ ਫਿਰ ਇਹ ਫੈਸਲਾ ਕਰਦੇ ਨੇ ਕਿ ਤੁਸੀਂ ਦੋਨੋਂ ਹੀ ਸੱਚੇ ਹੋ। ਪਤੰਗ ਦਾ ਭਰੋਸਾ ਗੁਰੂ ਤੇ ਸੀ, ਉਹਨੇ ਗੁਰੂ ਅੱਗੇ ਅਰਦਾਸ ਕੀਤੀ, ਪਰ ਜਮਾਲ ਤੇਰਾ ਭਰੋਸਾ ਕਈ ਪਾਸੇ ਭਟਕਦਾ ਰਿਹਾ। ਤੂੰ ਕਦੇ ਕਿਸੇ ਮਸਜਿਦ ਮਸੀਤ ਤੇ ਜਾਂਦਾ ਸੀ, ਉੱਥੇ ਵੀ ਭਰੋਸਾ ਕਰਦਾ ਸੀ। ਹਰ ਪਾਸੇ ਤੇਰਾ ਮਨ ਵਿਚਲਿਤ ਹੋਣ ਕਰਕੇ ਤੇਰਾ ਹੱਥ ਜਿਹੜਾ ਇਹ ਜਲਿਆ ਹੈ, ਉਂਝ ਤੂੰ ਸੱਚਾ ਹੈ। ਇਹਦਾ ਮਤਲਬ ਗੁਰੂ ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ। ਤੋ ਸਤਿਗੁਰੂ ਜੀ ਨੇ ਇਹ ਪਾਵਨ ਬਚਨ ਜਮਾਲ ਨੂੰ ਸੰਬੋਧਨ ਹੋ ਕੇ ਉਚਾਰਨੇ ਕੀਤੇ ਨੇ, ਉਚਾਰੇ ਨੇ। ਹੁਣ ਆਓ ਥੋੜਾ ਵਿਚਾਰ ਕਰੀਏ। ਲੱਖ ਘਾਟੀਂ, ਘਾਟਾਂ, ਚੋਟੀਆਂ, ਪਹਾੜੀਆਂ। ਇੱਥੇ ਲੱਖ, ਇਹਨੂੰ ਲੱਖ ਜਿੱਕ ਕੇ ਨਹੀਂ ਬੋਲਣਾ, ਲੱਖ। ਲੱਖ ਦਾ ਮਤਲਬ ਹੈ ਇੱਥੇ ਜਿਹੜਾ ਸੀ ਨਿਸ਼ਾਨਾ, ਲਕਸ਼। ਲੱਖ ਘਾਟੀਂ ਊਚਾ ਊਚਾ, ਊੜੇ ਨੂੰ ਦਲੈਂਕੜ ਵੀ ਹੈ, ਪਰ ਬਿੰਦੀ ਵੀ ਹੈ, ਚੱਚੇ ਨੂੰ ਕਨੋੜਾ ਹੈ, ਊਚੋ ਘਨੋ। ਮਨੁੱਖ ਦਾ ਜਿਹੜਾ ਚੰਚਲ ਮਨ ਹੈ ਨਾ, ਇਹਨੂੰ ਦੁਨਿਆਵੀ ਵਡਿਆਈਆਂ ਦੀਆਂ ਅਨੇਕਾਂ ਹੀ ਉੱਚੀਆਂ ਚੋਟੀਆਂ, ਆਪਣੇ ਆਪ ਨੂੰ ਉੱਚਾ ਬਣਾਉਣਾ, ਉਹਤੇ ਅੱਪੜਨਾ, ਦੁਨਿਆਵੀ ਵਡਿਆਈਆਂ ਪ੍ਰਾਪਤ ਕਰਨੀਆਂ, ਇਹ ਮਨੁੱਖ ਦੇ ਚੰਚਲ ਮਨ ਨੇ ਆਪਣਾ ਨਿਸ਼ਾਨਾ ਬਣਾਇਆ ਹੋਇਆ। ਸਤਿਗੁਰ ਕਹਿੰਦੇ ਲੱਖ ਘਾਟੀਂ, ਇਹਨੂੰ ਲੱਖ ਜਿੱਕ ਕੇ ਨਹੀਂ ਬੋਲਣਾ, ਬਾਰ-ਬਾਰ ਮੇਰੀ ਬੇਨਤੀ, ਲੱਖ ਲੱਖ ਘਾਟੀਂ ਊਂਚੋ ਘਨੋ, ਚੰਚਲ ਚੱਲਣ ਵਾਲਾ ਜਿਹੜਾ ਟਿਕਦਾ ਨਹੀਂ, ਚੰਚਲ ਮਨ।
ਚੀਤ ਚਿੱਤ ਨੂੰ ਕਹਿੰਦੇ ਨੇ। ਬਿਹਾਲ ਤੋਂ ਅਰਥ ਹੈ ਬੇਹਾਲ ਹੋ ਜਾਣਾ, ਦੁਖੀ ਹੋ ਜਾਣਾ। ਸਤਿਗੁਰ ਕਹਿੰਦੇ ਨੇ ਮਨੁੱਖੀ ਮਨ ਜਿਹੜਾ ਹੈ ਨਾ, ਦੁਨਿਆਈਆਂ ਵਡਿਆਵੀਆਂ ਜਿਹੜੀਆਂ ਵਡਿਆਈਆਂ ਨੇ ਦੁਨੀਆ ਦੀਆਂ, ਦੁਨਿਆਵੀ ਵਡਿਆਈਆਂ ਵਡੱਪਣ ਦੀਆਂ, ਇਹ ਬੜੀਆਂ ਉੱਚੀਆਂ ਚੋਟੀਆਂ ਨੂੰ ਆਪਣਾ ਮਨੁੱਖ ਦਾ ਮਨ ਨਿਸ਼ਾਨਾ ਬਣਾ ਲੈਂਦਾ। ਉਹਦੇ ਕਰਕੇ ਫਿਰ ਇਹ ਦੁਖੀ ਹੁੰਦਾ ਹੈ, ਵਿਚਲਿਤ ਹੁੰਦਾ ਹੈ। ਨੀਚ ਕੀਚ ਨਿਮਰਿਤ ਘਣੀ। ਨੀਚ ਕੀਚ ਚਿੱਕੜ, ਕੀਚ ਤੋਂ ਭਾਵ ਹੈ ਕੀਚੜ, ਜਿਹਨੂੰ ਚਿੱਕੜ ਕਹਿ ਦਿੰਦੇ ਆ। ਨੀਚ ਤੋਂ ਭਾਵ ਨੀਵਾਂ। ਚਿੱਕੜ ਕਿਹੜੀ ਜਗ੍ਹਾ ਖੜਦਾ ਹੁੰਦਾ? ਨੀਵੀਂ ਜਗ੍ਹਾ। ਪਾਣੀ ਨੀਵੀਂ ਜਗ੍ਹਾ ਖੜਦਾ, ਇਸੇ ਕਰਕੇ ਇਹਨੂੰ ਨੀਚ ਲਿਖਿਆ, ਨੀਚੀ ਜਗ੍ਹਾ। ਨੀਚ ਕੀਚ ਨੀਵੀਂ ਜਗ੍ਹਾ ਜਿਹੜਾ ਚਿੱਕੜ, ਨਿਮਰਿਤ ਘਣੀ, ਉਹਦੀ ਇੱਕ ਤਰ੍ਹਾਂ ਦੀ ਇਹ ਨਿਮਰਤਾ ਹੈ, ਨੀਵੀਂ ਜਗ੍ਹਾ ਰਹਿਣਾ ਉਹਦੀ ਇਹ ਨਿਮਰਤਾ ਹੈ, ਬੜੀ ਘਣੀ ਨਿਮਰਤਾ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਨੀਵੇਂ ਥਾਂ ਤੇ ਟਿਕਣ ਟਿਕੇ ਰਹਿਣ ਵਾਲੀ ਚਿੱਕੜ ਦੇ ਵਿੱਚ ਨਿਮਰਤਾ ਹੈ, ਤੇ ਇਸ ਦੇ ਕਰਕੇ ਕਰਨੀ, ਇਹ ਕਰਨੀ ਕਰਕੇ ਭਾਵ ਇਹ ਉਹਦਾ ਕਰਤੱਵ, ਉਹਦੀ ਬਰਕਤ ਦੇ ਨਾਲ ਉਸਦੇ ਇਸ ਕਰਮ ਕਰਕੇ ਵੀ ਆਪਣੇ ਆਪ ਨੂੰ ਨੀਵੀਂ ਜਗ੍ਹਾ ਰੱਖਦਾ ਉਹ। ਸਤਿਗੁਰ ਕਹਿੰਦੇ ਨੇ ਕਮਲ, ਕਮਲ ਦਾ ਅਰਥ ਹੁੰਦਾ ਸੁੰਦਰਤਾ, ਕਮਲ ਦਾ ਫੁੱਲ, ਜਮਾਲ, ਜਮਾਲ ਵਾਲਾ। ਤੇ ਇੱਥੇ ਜਮਾਲ ਦਾ ਅਰਥ ਹੈ ਹੇ ਜਮਾਲ। ਸਤਿਗੁਰ ਕਹਿੰਦੇ ਹੇ ਜਮਾਲ, ਚਿੱਕੜ ਦੇ ਵਿੱਚ ਬੜੀ ਘਣੀ ਨਿਮਰਤਾ ਹੈ, ਉਹ ਨੀਵੀਂ ਜਗ੍ਹਾ ਆਪਣੇ ਆਪ ਨੂੰ ਟਿਕਾ ਕੇ ਰੱਖਦਾ ਹੈ, ਇਸ ਕਰਕੇ ਉਹਦੇ ਵਿੱਚ ਕਮਲ ਫੁੱਲ ਪੈਦਾ ਹੁੰਦਾ ਹੈ, ਕਮਲ ਫੁੱਲ ਉਹਦੇ ਵਿੱਚ ਉਗਦਾ ਹੈ। ਤੋ ਮਨੁੱਖੀ ਮਨ ਦੁਨੀਆ ਦੀ ਵਡਿਆਈ, ਵਡਿਆਈਆਂ ਦੀਆਂ ਉੱਚੀਆਂ ਪਹਾੜੀਆਂ ਵਿੱਚ ਭਟਕਦਾ ਰਹਿੰਦਾ, ਇਹ ਬੇਹਾਲ ਹੋ ਜਾਂਦਾ, ਇਹ ਬੜੱਪਣ ਵਿੱਚ ਫਸਿਆ ਦੁਖੀ ਹੁੰਦਾ ਹੈ। ਪਰ ਚਿੱਕੜ ਹੈ, ਨਿਮਰਤਾ ਵਿੱਚ ਰਹਿੰਦਾ, ਆਪਣੇ ਆਪ ਨੂੰ ਨੀਵੀਂ ਜਗ੍ਹਾ ਟਿਕਾ ਕੇ ਰੱਖਦਾ ਔਰ ਉਹਦੇ ਵਿੱਚ ਕਮਲ ਵਰਗਾ ਫੁੱਲ ਪੈਦਾ ਹੁੰਦਾ। ਜਦੋਂ ਮਨੁੱਖ ਹੰਕਾਰ ਦੀਆਂ, ਬੜੱਪਣ ਦੀਆਂ ਪਹਾੜੀ ਚੋਟੀਆਂ ਵਿੱਚ ਫਸਿਆ ਰਹੇਗਾ, ਇਹ ਦੁਖੀ ਹੋਵੇਗਾ। ਜਦੋਂ ਇਹ ਮਨੁੱਖੀ ਮਨ ਨਿਮਰਤਾ ਵਿੱਚ ਆਵੇਗਾ, ਇਹਦੇ ਅੰਦਰ ਵੀ ਗੁਰੂ ਦਾ ਸ਼ਬਦ ਪ੍ਰਗਟ ਹੋਵੇਗਾ। ਗੁਰੂ ਵਾਲੇ ਬਣ ਕੇ ਪ੍ਰਮਾਤਮਾ ਚੇਤੇ ਕਰਨਾ, ਨਿਮਰਤਾ ਵਿੱਚ ਰਹਿਣਾ, ਇਹ ਸਤਿਗੁਰ ਸਮਝਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।